ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਮੀਟਿੰਗ ਜਿਹੜੀ ਹੈ, ਸਾਨੂੰ ਐਮਰਜੈਂਸੀ ਦੇ ਵਿੱਚ ਸਪੈਸ਼ਲ ਏਜੰਡੇ ਦੇ ਉੱਤੇ ਕਰਨੀ ਪੈ ਰਹੀ ਹੈ। ਇਸ ਮੀਟਿੰਗ ਦੇ ਵਿੱਚ ਸਾਡੇ ਕੋਲ ਸ਼ਹਿਰ ਦੀ ਡਿਵੈਲਪਮੈਂਟ ਦੇ ਮੁੱਖ ਪ੍ਰੋਜੈਕਟ ਸੀਗੇ, ਜਿਨ੍ਹਾਂ ਦਾ ਜਿਹੜਾ ਸਾਡੀਆਂ ਇਹਦਾ ਜਿਹੜਾ ਬਜਟ ਆ, ਉਹ ਮਾਰਚ ਤੱਕ ਅਸੀਂ ਕੰਪਲੀਟ ਕਰਨੇ ਸੀ ਜਿਹੜੇ ਇਹ ਪ੍ਰੋਜੈਕਟ ਆ। ਇਸ ਕਰਕੇ ਸਾਡਾ ਤਕਰੀਬਨ ਇੱਕ ਹਫ਼ਤਾ ਪਹਿਲਾਂ ਇਹ ਜਿਹੜੇ ਅਸੀਂ ਟੈਂਡਰ ਲਾਉਣੇ ਸੀ, ਉਹ ਲੇਟ ਹੋ ਗਏ, ਜਿਹਦਾ ਕਰਕੇ ਸਾਨੂੰ ਇਹ ਸਪੈਸ਼ਲ ਮੀਟਿੰਗ ਜਿਹੜੀ ਉਹ ਰੱਖਣੀ ਪੈ ਗਈ। ਇਹਦੇ ਵਿੱਚ ਅਸੀਂ 1 ਕਰੋੜ ਤੇ 33 ਲੱਖ ਦੇ ਗ੍ਰਾਂਟ ਦੇ ਪ੍ਰੋਜੈਕਟ ਨੇ। ਦੋ ਪ੍ਰੋਜੈਕਟ ਇਹਦੇ ਵਿੱਚ ਰਵਿਦਾਸਪੁਰਾ ਮੁਹੱਲੇ ਦੇ ਨੇ, ਉਹ ਮੁਹੱਲੇ ਜਿਹੜੇ ਬਿਲਕੁਲ ਗਰੀਬ ਸਲੱਮ ਏਰੀਆ, ਜਿਹੜੇ ਭੱਠੇ ਵਾਲਾ ਏਰੀਆ ਜਿਹਨੂੰ ਕਹਿ ਦਿੰਦੇ ਆ, ਜਿੱਥੇ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਹੈ ਗਰੀਬਾਂ ਵਾਸਤੇ, ਉੱਧਰਲਾ ਸਾਰਾ ਏਰੀਆ 1 ਕਰੋੜ ਰੁਪਇਆ, ਤਕਰੀਬਨ 98 ਲੱਖ ਰੁਪਇਆ ਉੱਧਰ ਖਰਚਿਆ ਜਾਣਾ। ਇਸ ਤੋਂ ਇਲਾਵਾ ਜਿਹੜੀ ਅਸੀਂ ਆਬਾਦੀ ਦੇ ਵਿੱਚ ਪਹਿਲਾਂ ਸੜਕ ਬਣਾਈ ਸੀ, ਉਸ ਸੜਕ ਦਾ ਇੱਕ ਸਾਈਡ ਦੇ ਉੱਤੇ ਇੰਟਰਲੋਕ ਵਗੈਰਾ ਲੱਗ ਗਈ ਹੋਈ ਸੀ। ਦੂਸਰੀ ਸਾਈਡ ਤੇ ਜਿੱਧਰ ਸੀਵਰ ਪਿਆ, ਉਹ ਹਜੇ ਵੀ ਕੱਚਾ ਸੀ ਤੇ ਉਹਦੇ ਨਾਲ ਮਤਲਬ ਆਉਣ ਜਾਣ ਵਾਸਤੇ ਬੜਾ ਉੱਥੇ ਦੇ ਜਿੰਨੇ ਸਾਡੇ ਬਸ਼ਿੰਦੇ ਆ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਔਰ ਦੂਸਰੀ ਸਾਈਡ ਵੀ ਜਿਹੜੀ ਆ, ਉਹਨੂੰ ਵੀ ਪੱਕਾ ਕੀਤਾ ਜਾਊਗੀ। ਦੋ ਪ੍ਰੋਜੈਕਟ ਇਹ ਸੀਗੇ, ਇਹ ਗ੍ਰਾਂਟ ਦੇ ਪ੍ਰੋਜੈਕਟ ਆ, ਇਸ ਕਰਕੇ ਗ੍ਰਾਂਟ ਨੂੰ ਖਰਚਣਾ ਬੜਾ ਜ਼ਰੂਰੀ ਹੋ ਜਾਂਦਾ। ਤੀਸਰਾ ਸਾਡਾ ਮੇਨ ਮੇਜਰ ਪ੍ਰੋਜੈਕਟ ਜਿਹੜਾ, ਉਹ ਸੜਕਾਂ ਦਾ ਆ, ਜਿਹੜੀਆਂ ਸਾਰੇ ਸ਼ਹਿਰ ਦੀਆਂ ਸੜਕਾਂ ਨੇ, ਜਿਨ੍ਹਾਂ ਤੇ 14 ਕਰੋੜ ਤੇ 80 ਲੱਖ ਰੁਪਈਆ ਖਰਚਿਆ ਜਾਣਾ। ਔਰ ਅੱਜ ਅਸੀਂ ਇਹਨਾਂ ਨੂੰ ਪਾਸ ਕਰ ਲਿਆ ਹੋਇਆ ਹਾਊਸ ਦੇ ਵਿੱਚ, ਇਹਦਾ ਮਤਾ ਪਾਉਣਾ ਜ਼ਰੂਰੀ ਸੀ। ਔਰ ਇਹਦੇ ਟੈਂਡਰ ਜਿਹੜੇ ਉਹ ਅੱਜ ਲੱਗਣਗੇ ਔਰ ਇੱਕ ਦੋ ਦਿਨਾਂ ਤੱਕ, 2 ਦਿਨ ਬਾਅਦ ਮੈਂ ਡੀਟੇਲ ਦੇ ਵਿੱਚ ਪੂਰੇ ਹਲਕੇ ਦੀਆਂ ਸੜਕਾਂ ਦਾ ਤੁਹਾਨੂੰ ਸਾਰਾ ਵਿਚਾਰ ਵਟਾਂਦਰਾ ਕਰਾਂਗੇ। ਅੱਜ ਅਸੀਂ ਜਸਟ ਟੈਂਡਰ ਸਾਡੇ ਲੇਟ ਹੋ ਰਿਹਾ ਸੀ, ਉਹਦੇ ਵਾਸਤੇ ਐਮਰਜੈਂਸੀ ਮੀਟਿੰਗ ਸੀ ਤੇ ਆਪਾਂ ਇਹ 2 ਦਿਨ ਬਾਅਦ ਫਿਰ ਬੈਠਾਂਗੇ।
ਅੱਜ ਮੈਡਮ ਕੁਝ ਕਾਉਂਸਲਰ ਬੜੇ ਘੱਟ ਆਏ ਆ, ਕੀ ਗੱਲ ਹੈਗੀ ਜੀ?
ਅੱਜ ਕਾਫੀ ਕੌਂਸਲਰ ਜਿਹੜੇ ਹੈਗੇ।
ਇਹ ਸਭ ਦੀ ਆਪੋ ਆਪਣੀ ਆ ਜੀ, ਕੌਣ ਕੰਮ ਨੂੰ ਪਿਆਰ ਕਰਦਾ, ਕੌਣ ਆਪਣੇ ਸ਼ਹਿਰ ਵਾਸਤੇ ਸੁਹਿਰਦ ਆ, ਕਿਹਨੂੰ ਆਪਣੇ ਸ਼ਹਿਰ ਦੀ ਫਿਕਰ ਆ, ਕਿਹੜਾ ਸ਼ਹਿਰ ਦੇ ਨਾਲ ਮੁਹੱਬਤ ਕਰਦਾ, ਇਹ ਸਾਰੀਆਂ ਚੀਜ਼ਾਂ ਉੱਤੇ ਡਿਪੈਂਡ ਕਰਦੀਆਂ ਹੁੰਦੀਆਂ। ਔਰ ਇਹ ਕੌਂਸਲ ਆ, ਇਹ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦੀ ਡਿਊਟੀ ਬਣਦੀ ਆ, ਉਹਨਾਂ ਦਾ ਫਰਜ਼ ਬਣਦਾ ਕਿ ਜਦੋਂ ਵੀ ਕਦੀ ਤੁਹਾਨੂੰ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਤੁਹਾਨੂੰ ਏਜੰਡਾ ਜਾਏ ਤੇ ਤੁਸੀਂ ਹਰ ਹਾਲਤ ਦੇ ਵਿੱਚ ਪਹੁੰਚੋ, ਆਪਣੀ ਹਾਜ਼ਰੀ ਜ਼ਰੂਰ ਦਿਓ, ਆਪਣੇ ਕਮੈਂਟ ਦਿਓ। ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ, ਤੁਸੀਂ ਉਹਦੇ ਤੇ ਆਪਣਾ ਆਬਜੈਕਸ਼ਨ ਦਿਓ, ਪਰ ਤੁਹਾਡਾ ਹਾਊਸ ਦੇ ਵਿੱਚ ਪਹੁੰਚਣਾ ਬਹੁਤ ਜ਼ਰੂਰੀ ਆ। ਇਹ ਠੀਕ ਨਹੀਂ ਹੈ ਕਿ ਤੁਸੀਂ ਹਾਊਸ ਦੇ ਵਿੱਚੋਂ ਗੈਰ ਹਾਜ਼ਰ ਰਹੋ।
ਇੱਕ ਮੈਡਮ, ਜਿਹੜਾ ਬਾਈਪਾਸ ਹੈ, ਉਹਦੀ ਕਾਫੀ ਚਿਰ ਤੋਂ ਉਡੀਕ ਆ ਵੀ ਪਹਿਲਾਂ, ਕਿਉਂਕਿ ਹੁਣ ਆਉਣ ਵਾਲੇ ਸਮੇਂ ਵਿੱਚ ਟਰਾਲੀਆਂ ਵੀ ਗੰਨੇ ਦੀਆਂ ਸ਼ੁਰੂ ਹੋ ਜਾਣੀਆਂ, ਪਰ ਉਹ ਰੋਡ ਦਾ ਖਸਤਾ ਹਾਲਤ ਹਜੇ ਤੱਕ ਕੋਈ ਵੀ, ਮਤਲਬ ਕਿ PWD ਵੱਲੋਂ ਉਹਨਾਂ ਨੇ ਕਿਹਾ ਗਿਆ ਸੀ ਵੀ ਇੱਥੇ ਜਲਦੀ ਅਸੀਂ ਮਿੱਟੀ ਪਾ ਕੇ ਥੋੜ੍ਹੀ ਪੂਰਤੀ ਕਰਾਂਗੇ, ਪਰ ਉੱਧਰ ਵੀ ਕੋਈ ਧਿਆਨ ਨਹੀਂ ਗਾ।
ਇਹ ਸਪੈਸ਼ਲ ਅਸੈਸਮੈਂਟ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਬਣਾਉਣ ਜਾ ਰਹੇ ਹਾਂ। ਇਹ ਵਾਲਾ ਰੋਡ ਵੀ ਜਿਹੜਾ ਜਦੋਂ ਅਸੀਂ ਉੱਥੋਂ ਉਤਰਨਾ ਹੈਗਾ ਪੁਲ ਦੇ ਉੱਤੋਂ, ਕਨਵੈਂਟ ਸਕੂਲ ਵਾਲੀ ਰੋਡ ਤੋਂ ਲੈ ਕੇ ਔਰ ਜਿੱਥੇ ਤੱਕ ਸਾਡੀ ਹੱਦ ਖਤਮ ਹੁੰਦੀ ਹੈ ਸ਼ਹਿਰ, ਉੱਥੇ ਤੱਕ ਦਾ ਇਹ ਰੋਡ ਹੈ, ਉਹ ਵੀ ਇਹਦੇ ਵਿੱਚ ਸਪੈਸ਼ਲ ਅਸੈਸਮੈਂਟ ਦੇ ਵਿੱਚ ਹੈ। ਇਹਦੇ ਅੱਜ ਟੈਂਡਰ ਲੱਗ ਜਾਣਗੇ, 21 ਦਿਨ ਦਾ ਸਮਾਂ ਹੋਏਗਾ। 21 ਦਿਨ ਦੇ ਟਾਈਮ ਤੋਂ ਬਾਅਦ ਫੌਰਨ ਇਹਦੇ ਤੇ ਸਭ ਤੋਂ ਪਹਿਲਾਂ ਸ਼ਹਿਰ ਦਾ ਇਹੀ ਹਿੱਸਾ ਜਿਹੜਾ ਉਹ ਸਟਾਰਟ ਕੀਤਾ ਜਾਊਗਾ ਜਿੱਥੋਂ ਜ਼ਿਆਦਾ ਖਰਾਬ ਆ। ਔਰ ਮੈਨੂੰ ਪੂਰੀ ਇਸ ਗੱਲ ਦਾ ਫਿਕਰ ਵੀ ਆ, ਲੋਕਾਂ ਦੀ ਸਿਹਤ ਦਾ ਵੀ, ਔਰ ਲੋਕਾਂ ਦੇ ਰੋਜ਼ ਦੀ ਰੋਜ਼ ਜਿਹੜੇ ਡਿੱਗ ਡਿੱਗ ਕੇ ਸੱਟਾਂ ਵੀ ਲੱਗਦੀਆਂ ਨੇ, ਬਹੁਤ ਪਰੇਸ਼ਾਨੀ ਆ। ਮੈਂ ਬਹੁਤ ਚੰਗੀ ਤਰ੍ਹਾਂ ਜਾਣੂ ਆ ਇਸ ਚੀਜ਼ ਤੋਂ। ਇਸ ਕਰਕੇ ਸਭ ਤੋਂ ਪਹਿਲਾਂ ਅਸੀਂ ਇਸ 14 ਕਰੋੜ 80 ਲੱਖ ਦੇ ਵਿੱਚ ਉਹ ਵੀ ਪ੍ਰੋਜੈਕਟ ਹੈ ਸਾਡਾ, ਉਹਨੂੰ ਅਸੀਂ ਪ੍ਰਾਇਓਰਟੀ ਤੇ ਸ਼ੁਰੂ ਕਰਾਂਗੇ।
ਮੈਮ, ਅੱਜ ਜਿਹੜਾ ਨਗਰ ਕੌਂਸਲ ਦੇ ਵਿੱਚ ਜਿਹੜਾ ਮਾਮਲਾ ਹੋਇਆ ਹੈਗਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹੜਾ ਅੱਜ ਹੋਇਆ ਮਾਮਲਾ ਨਗਰ ਕੌਂਸਲ 'ਚ?
ਜੇ ਅੱਜ ਨਹੀਂ, ਜਿਹੜਾ ਪਹਿਲੇ ਹੋ ਚੁੱਕਾ ਆ, ਪ੍ਰਧਾਨ ਤੇ ਸਾਬਕਾ ਪ੍ਰਧਾਨ ਤੇ ਜਿਹੜਾ ਮਾਮਲਾ ਦਰਜ ਹੋਇਆ।
ਤੁਸੀਂ ਸਾਰਾ ਕੁਛ ਹੀ ਚੰਗੀ ਤਰ੍ਹਾਂ ਜਾਣਦੇ ਹੋ, ਖਬਰਾਂ ਤੁਸੀਂ ਲਾ ਚੁੱਕੇ ਹੋ। ਹੁਣ ਬਾਰ-ਬਾਰ ਉਸ ਖਬਰ ਤੇ ਆਪਾਂ ਉਹਦੇ ਬਾਰੇ ਗੱਲ ਕਰੀ ਜਾਈਏ ਤੇ ਉਹ ਜ਼ਿਆਦਾ ਠੀਕ ਨਹੀਂ ਹੈ। ਤੁਹਾਡੇ ਸਭ ਦੇ ਸਾਹਮਣੇ ਜੋ FIR ਹੀ ਦਰਜ ਹੋ ਗਈ, FIR ਤੁਹਾਡੇ ਸਭ ਦੇ ਹੱਥਾਂ ਦੇ ਵਿੱਚ ਆ ਗਈ ਹੋਈ ਆ। ਇਹਨੂੰ ਅਸੀਂ ਠੀਕ ਮਾਮਲਾ ਤਾਂ ਨਹੀਂ ਕਹਿ ਸਕਦੇ ਕਿ ਇਹ ਬਹੁਤ ਵਧੀਆ ਕੰਮ ਕਰ ਦਿੱਤਾ ਕਿਸੇ ਨੇ। ਮਾੜੀ ਗੱਲ ਆ ਆਪਣੇ ਰਿਕਾਰਡ ਨੂੰ ਖਰਾਬ ਕਰਨਾ। ਇਹਨੂੰ ਪੰਜਾਬੀ ਦੀ ਕਹਾਵਤ ਜਿਹੜੀ ਬਿਲਕੁਲ ਫਿੱਟ ਇਹਦੇ ਉੱਤੇ ਉਤਰਦੀ ਆ ਕਿ ਜਦੋਂ ਖੇਤ ਦੀ ਜਿਹੜੀ ਵਾੜ ਆ ਉਹ ਆਪਣੇ ਖੇਤ ਨੂੰ ਖਾਣ ਲੱਗਦੀ ਆ ਤੇ ਇਹੋ ਜਿਹੇ ਕੰਮ ਸਾਹਮਣੇ ਨਿਕਲ ਕੇ ਆਉਂਦੇ ਆ। ਇਹ ਇਹੋ ਜਿਹਾ ਹੀ ਇੱਕ ਕੰਮ ਸੀ।
ਇਸੇ ਕੇਸ ਨਾਲ ਸੰਬੰਧ ਇੱਕ
ਹਾਜ਼ਰ ਕਿੰਨੇ ਸੀ ਤੇ ਗੈਰ ਹਾਜ਼ਰ ਕਿੰਨੇ ਸੀ?
ਇਹ ਸਭ ਤੋਂ
6।
ਇਹ ਈਓ ਸਾਹਿਬ ਨੂੰ ਪੁੱਛ ਲਓ ਤੁਸੀਂ, ਹਾਜ਼ਰੀ ਲਗਵਾ ਲਈ ਹੈ ਇਹਨਾਂ ਨੇ, ਇਹ ਦੱਸ ਦੇਣਗੇ ਕਿ ਕਿੰਨੇ ਹਾਜ਼ਰ ਆ। ਜਿੰਨਿਆਂ ਦੀ ਜ਼ਰੂਰਤ ਹੈ, ਸਾਡਾ ਜਿਹੜਾ ਹਾਊਸ ਦੇ ਮੁਤਾਬਕ ਜਿਹੜਾ ਸਾਡਾ 1/3 ਹੈ ਉਹ ਕੰਪਲੀਟ ਹੈ ਜੀ।
ਤੇ ਮੈਡਮ ਜੀ, ਇੱਕ ਜਲੰਧਰ ਰੋਡ ਤੇ ਟੋਏ ਟਿੱਬੇ ਬਹੁਤ ਪਏ ਸੜਕ ਦੇ ਉੱਤੇ, ਉਹ ਐਕਸੀਡੈਂਟ ਵੀ ਬਹੁਤ ਹੋਣ ਦਾ ਖਤਰਾ।
ਉਸੇ ਬਾਰੇ ਤਾਂ ਗੱਲ ਕਰ ਰਹੇ ਹਾਂ, 2 ਦਿਨ ਬਾਅਦ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ ਸਾਰੀ। Thank you ਜੀ। ਸਾਰੇ ਐਮਸੀਜ਼ ਨੂੰ ਨਾਲ ਲੈ ਕੇ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਜੀ। Thank you ਜੀ।
28 ਚ ਮੀਟਿੰਗ ਹੋਈ ਆ Punjab municipal act ਦੀ ਧਾਰਾ 28 ਚ। ਇਹ ਉਦੋਂ ਧਾਰਾ ਲੱਗਦੀ ਹੈ ਜਦੋਂ ਵਿਕਾਸ ਦੇ ਕੋਈ ਜ਼ਰੂਰੀ ਕੰਮ ਹੋਣੇ ਹੋਣ, ਬਟ ਸਾਡੇ ਕੋਲ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਅਵੇਲੇਬਲ ਨਾ ਹੋਣ। ਉਸ ਤੋਂ ਬਾਅਦ ਜਿਹੜੇ ਵੀ ਐਮਸੀ ਸਾਹਿਬਾਨ ਆਉਂਦੇ ਆ, ਉਹ ਕੋਰਮ ਪੂਰਾ ਹੋਣ ਤੇ ਆਪਣੇ ਵਿੱਚੋਂ ਕੋਈ ਵੀ ਇੱਕ ਬੰਦਾ ਐਜ਼ ਏ ਚੇਅਰਮੈਨ ਚੁਣ ਕੇ ਮੀਟਿੰਗ ਕਰ ਸਕਦੇ ਆ। ਅੱਜ ਦੀ ਜਿਹੜੀ ਮੀਟਿੰਗ ਹੋਈ ਸੀ, ਉਹਦੇ 'ਚ ਜਿਹੜੇ ਮੈਂਬਰ ਸਾਹਿਬਾਨ ਆਏ ਆ, ਉਹਨਾਂ ਨੇ ਸ਼੍ਰੀ ਅਮਰੀਕ ਸਿੰਘ ਹੁਣਾਂ ਨੂੰ ਜਿਹੜਾ ਇਸ ਮੀਟਿੰਗ ਦਾ ਚੇਅਰਮੈਨ ਚੁਣਿਆ ਤੇ ਉਹਨਾਂ ਦੀ ਪ੍ਰਧਾਨਗੀ ਵਿੱਚ ਇਹ ਮੀਟਿੰਗ ਹੋਈ ਹੈ ਔਰ ਸਰਬਸੰਮਤੀ ਨਾਲ ਜਿਹੜੇ ਏਜੰਡੇ ਸੀ ਉਹਨੂੰ ਪਾਸ।